ਦੋ ਹਜ਼ਾਰ ਪੰਜ ਮਾਡਲ ਆ ਬਾਈ।
ਹਾਂਜੀ।
ਟਾਇਰ ਨਵੇਂ ਆ ਜਮਾ।
ਬਿਲਕੁਲ ਰੁਪਈਆ ਪਏ ਨੇ।
ਚੌਕੜਾ ਨਵਾਂ, ਮਗਰਾੜ ਮੂੜ ਸਾਰਾ ਕੁਝ ਓਰੀਜਨਲ ਹੈਗਾ।
ਠੀਕ ਹੈ ਜੀ। ਦੱਸੀ ਬਾਈ ਇਹਦੇ ਬਾਰੇ।
ਦੋ ਹਜ਼ਾਰ ਅੱਠ ਮਾਡਲ ਆ, ਟਾਇਰ ਚਾਰੇ ਨਵੇਂ।
ਠੀਕ ਹੈ ਜੀ।
ਦੋ ਹਜ਼ਾਰ ਦੋ ਮਾਡਲ ਆ, ਟਾਇਰ ਇਹਦੇ ਵੀ ਪਚਾਸੀ ਨੱਬੇ ਪੈਸੇ ਪਏ ਨੇ।
ਹਾਂਜੀ।
ਟਾਇਰ ਪਏ ਨੇ ਬਾਈ ਨੱਬੇ ਪਚਾਨਵੇਂ ਪੈਸੇ।
ਨੱਬੇ ਪਚਾਨਵੇਂ ਬਸ।
ਮਗਰਲੇ ਬੀ ਕੇ ਟੀ ਦੇ, ਮੂਹਰਲੇ ਜੇ ਕੇ ਦੇ।
ਠੀਕ ਹੈ ਜੀ।
ਅਠਾਨਵੇਂ ਮਾਡਲ ਆ, ਦੋ ਹਜ਼ਾਰ ਮਾਡਲ ਆ ਬਾਈ, ਟਾਇਰ ਨਵੇਂ ਆ ਚਾਰੇ ਜੇ ਕੇ ਕੰਪਨੀ ਦੇ।
ਠੀਕ ਹੈ ਜੀ। ਲਓ ਵੀ ਮਿੱਤਰੋ, Barnala tractor mandi ਤੇ ਪਹੁੰਚਿਆ ਜਿੱਥੇ ਬਾਈ ਸਾਡੇ ਨਾਲ ਜੁੜਿਆ ਸਿੰਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੈ?
ਹਾਂ ਵਧੀਆ ਜੀ ਵਧੀਆ।
ਤੇ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਅੱਜ ਆਪਣੇ ਕੋਲ ਹੈਗੇ ਚਾਰ।
ਚਾਰ।
ਹੂੰ Punjab number, loan clear.
Punjab number, loan clear ਤੇ ਕਾਪੀ ਕਾਗਜ਼ਾਂ ਦੇ?
ਹਾਂ ਜੀ, ਕਾਪੀ ਕਾਗਜ਼ ਸਾਰੇ ਓਕੇ ਜਮਾ।
ਕਾਪੀ ਕਾਗਜ਼ਾਂ ਦੇ ਓਕੇ।
ਹਾਂ ਜੀ ਹਾਂ, ਪੂਰਾ ਵਧੀਆ ਬਾਈ, ਚਲਾ ਕੇ ਟਰਾਈ ਮਾਰ ਕੇ ਜਿਵੇਂ ਮਰਜ਼ੀ ਅਗਲਾ ਬਾਹ ਕੇ ਦੇਖਣਾ ਬਾਹ ਕੇ ਦੇਖ ਲੇ।
ਇੰਜਨ ਗੇਅਰ ਦੇ? ਠੀਕ ਹੈ ਜੀ।
ਹਾਂਜੀ, ਲੋਕੇਸ਼ਨ ਤੁਸੀਂ ਬਰਨਾਲਾ ਹੀ ਮੰਨੋ ਬਾਈ, ਬਰਨਾਲੇ ਦੇ ਨੇੜੇ ਪਿੰਡ ਆਪਣਾ ਮਜੀਦ ਕੇ।
ਤੇ ਲੋਕੇਸ਼ਨ ਕੀ ਪੈ ਜਾਂਦੀ ਬਾਈ? ਠੀਕ ਹੈ ਜੀ। ਬਜੀਦ ਕੇ।
ਹਾਂ,
ਠੀਕ ਹੈ ਜੀ। ਉੱਥੇ ਕੰਟੈਕਟ ਕਰ ਸਕਦਾ ਤੁਹਾਡੇ ਨਾਲ।
ਕੰਟੈਕਟ ਕਰਦਾ ਨੰਬਰ ਦੇ।
ਤੇ ਟਰੈਕਟਰ ਵੀ ਵਿੱਚ ਕੱਟ ਲੈਣੇ?
ਉਹ ਕੁਝ ਇਹੋ ਜਿਹਾ ਕੋਈ ਹਿਸਾਬ ਕਿਤਾਬ ਹੁੰਦਾ ਬਾਈ, ਉਹ ਕਿਸੇ ਜਿਹਾ ਤੋੜ ਭੰਨ ਕੋਈ ਹੋ ਜਾਂਦੀ ਹੈ, ਜੇ ਅਗਲੇ ਦਾ ਵੱਧ ਘੱਟ ਵਿਕਦਾ ਉਹ ਵੀ ਵੇਚ ਸਕਦਾ, ਉਹ ਤਾਂ ਕੋਈ ਗੱਲ ਨਹੀਂ ਗੀ, ਜਾਣੇ ਆਪਣੇ ਹਿਸਾਬ ਚੋਂ ਆਪਾਂ ਵਿੱਚ ਕੱਟ ਲਾਂਗੇ।
ਠੀਕ ਠੀਕ ਹੈ ਜੀ।
ਹੂੰ
ਹੁਣ ਆਪਾਂ ਚਾਰ ਸੌ ਪੰਤਾਲੀ ਫਾਰਮ ਤੋਂ ਸਟਾਰਟ ਕਰਦੇ ਹਾਂ, ਪਾਵਰ ਟਰੈਕ ਤੋਂ।
ਪਾਵਰ ਪਾਵਰ ਟਰੈਕ
ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਪੰਜ ਮਾਡਲ ਆ ਬਾਈ, ਟਾਇਰ ਨਵੇਂ ਆ ਜਮਾ, ਚੌਕੜਾ ਨਵਾਂ, ਮਗਰਾੜ ਮੂੜ ਸਾਰਾ ਕੁਝ ਓਰੀਜਨਲ ਹੈਗਾ।
ਹਾਂਜੀ। ਬਿਲਕੁਲ ਰੁਪਈਆ ਪਏ ਨੇ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਮਾੜਾ ਜਿਹਾ ਇੱਥੇ ਮਾੜਾ ਜਿਹਾ ਡੈਂਟ ਜਿਹਾ ਕਰਾਇਆ ਸੀ ਜ਼ਰੂਰ, ਬਾਕੀ ਕੋਈ ਉਹ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
Double clutch, double P T O.
Double clutch, double P T O.
ਹਾਂ ਜੀ, ਇਹ 'ਚ ਖਾਸੀਅਤ ਆ ਗਈ।
ਠੀਕ ਹੈ ਜੀ। ਡਬਲ ਪੀਟੀਓ ਆ, ਡਬਲ ਕਲੱਚ ਆ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਚੌਦਾਂ ਦੇ ਟਾਇਰਾਂ ਵਾਲਾ, ਸਾਦੀ ਕਟਾਈ ਚ ਆ ਗਿਆ।
ਚੌਦਾਂ ਟਾਇਰਾਂ ਵਾਲਾ, ਹਾਂ ਡਬਲ ਕਲੱਚ ਆ ਗਿਆ।
ਠੀਕ ਹੈ ਜੀ। ਇਹਦੇ ਅਲੱਗ ਤੋਂ ਹੁੰਦਾ ਡਬਲ ਕਲੱਚ ਇਹ?
ਹਾਂ, ਇਹਦੇ ਐਂ ਹੁੰਦਾ, ਇੱਥੇ ਮਤਲਬ ਸਿੰਗਲ ਹੋ ਗਿਆ, ਇੱਥੇ ਡਬਲ ਹੋ ਗਿਆ।
ਠੀਕ ਠੀਕ ਹੈ ਜੀ।
ਉਹ ਹਜ਼ਾਰ ਚੱਕਰ ਤੇ ਪੰਜ ਸੌ ਚੱਕਰ ਡਬਲ ਪੀਟੀਓ।
ਠੀਕ ਹੈ ਜੀ, ਡਬਲ ਪੀਟੀਓ ਆ।
ਮਗਰਾੜ ਮੂੜ ਸਾਰਾ ਕੁਝ ਨਾਲ ਦਾ ਹੀ ਆ।
ਮਗਰਾਟ ਸਾਰਾ ਨਾਲ ਨਾਲ ਦੇ ਨੇ ਬਾਈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਟਰੈਕਟਰ ਸੋਹਣਾ ਹੈ ਤੇ ਹੁੱਕਾ ਹੱਕਾ ਹੈਵੀ ਲੱਗੀ ਹੋਈ ਹੈ।
ਹਾਂ ਹਾਂ, ਪੂਰਾ ਵਧੀਆ।
ਤੇ ਮਾਡਲ ਇਹ ਬਾਈ?
ਦੋ ਹਜ਼ਾਰ ਪੰਜ,
ਪੰਜ ਮਾਡਲ ਦਾ ਰੇਟ
ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਦੋ ਲੱਖ ਪੈਂਹਠ ਹਜ਼ਾਰ।
ਹੂੰ ਮੌਕੇ ਤੇ ਹੋ ਜਾਊਗਾ।
ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਕੀਤਾ ਜਾਊ ਬਾਈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਉਹ ਮੂਹਰੇ ਆ ਗਿਆ ਦੋ ਸੌ ਪੈਂਹਠ ਡੀ ਆਈ।
ਹੂੰ ਦੋ ਹਜ਼ਾਰ ਅੱਠ ਮਾਡਲ, ਟਾਇਰ ਚਾਰੇ ਨਵੇਂ, ਪੀ ਵੀ ਉੱਨੀ ਬਰਨਾਲੇ ਦਾ ਨੰਬਰ, ਪੀ ਵੀ ਉੱਨੀ ਬਰਨਾਲੇ ਦਾ ਨੰਬਰ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ। ਚਾਰੇ ਨਵੇਂ। ਰੰਗ ਪੇਂਟ ਦਾ ਕਿਵੇਂ ਰਹੂ? ਹੈਂ ਜੀ? ਰੰਗ ਪੇਂਟ ਦਾ ਕਿਵੇਂ ਰਹੂ?
ਰੰਗ ਪੇਂਟ ਦਾ ਸਾਰਾ ਓਰੀਜਨਲ ਲਗਾ, ਮਾੜਾ ਮੋਟਾ ਜਿਹਾ ਮਗਰਾਣਾ ਤੇ ਟੇਪ ਟੂਪ ਹੋਈ ਹੈ, ਚਿਰ ਦੀ ਊਂ ਸਾਰਾ ਓਰੀਜਨਲ ਹੀ ਹੈਗਾ।
ਠੀਕ ਹੈ ਜੀ। ਬਾਕੀ ਸਾਰਾ ਰੇ ਨਾਲ।
ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ, ਸੈਲਫ ਸਟਾਰਟ, ਨਵੀਂ ਬੈਟਰੀ ਹੈ।
ਠੀਕ ਹੈ। ਇੰਜਨ ਗੇਅਰ ਦਾ ਕਿਵੇਂ ਰਹੂ ਬਾਈ? ਸੈਲਫ ਸਟਾਰਟ ਆ ਬਾਈ, ਨਵੀਂ ਬੈਟਰੀ ਹੈ।
ਹੂੰ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਕਹਿੰਦਾ ਸਾਰਾ ਬਾਕੀ ਰੀਜਨਲ ਹੈ।
ਨਾ ਜੀ,
ਤੇ ਟਰੈਕਟਰ ਦੇਖ ਸਕਦੇ ਹੋ। ਤੇ ਬਾਕੀ ਬਾਈ ਹੋਰ ਕੀ ਖਾਸੀਅਤ ਹੈ ਇਹਦੀ?
ਖਾਸੀਅਤ ਇਹ ਭੂਮੀ ਪੁੱਤਰ ਚ ਆ ਗਿਆ ਬਾਈ, ਭੂਮੀ ਪੁੱਤਰ।
ਭੂਮੀ ਪੁੱਤਰ ਚ ਆ ਗਿਆ।
ਹਾਂ, ਚਲਾਈ ਚਲੂਈ ਦਾ ਬਾਈ, ਪਲੈਟੀਨਾ ਮੋਟਰਸਾਈਕਲ ਹੀ ਖਰਚੇ ਨੂੰ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਪਲੈਟੀਨਾ ਮੋਟਰਸਾਈਕਲ ਹੀ ਹੈ ਖਰਚੇ ਨੂੰ।
ਹਾਂ, ਟਾਇਰ ਜਮਾ ਨਵੇਂ ਸੀਟ ਦੇ, ਮੂਹਰਲੇ ਐਮ ਆਰ ਐਫ ਦੇ।
ਠੀਕ। ਟਾਇਰ ਸੀਐਟ ਦੇ ਨਵੇਂ ਨੇ ਬਾਈ, ਮੂਹਰਲੇ ਐਮ ਆਰ ਐਫ ਦੇ। ਤੇ ਅੱਠ ਮਾਡਲ ਦਾ ਰੇਟ
ਹਾਂ ਜੀ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਈਆ।
ਦੋ ਲੱਖ ਅੱਸੀ ਹਜ਼ਾਰ ਰੁਪਇਆ।
ਹਾਂਜੀ, ਮੌਕੇ ਦੇ ਦਿਆਂਗੇ ਦੋ ਲੱਖ ਸੱਠ ਹਜ਼ਾਰ ਦਾ।
ਮੌਕੇ ਦਾ ਬਾਈ ਦੋ ਲੱਖ ਸੱਠ ਹਜ਼ਾਰ ਦਾ ਮੌਕੇ ਤੇ ਬਾਈ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਆਜੋ ਵਾਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਮੂਹਰੇ ਆ ਗਿਆ ਦੋ ਸੌ ਪੈਂਹਠ ਬਾਈ ਸਰਪੰਚ।
ਸਰਪੰਚ ਮਾਡਲ, ਦੋ ਹਜ਼ਾਰ ਦੋ ਮਾਡਲ, ਟਾਇਰ ਇਹਦੇ ਵੀ ਪਚਾਸੀ ਨੱਬੇ ਪੈਸੇ ਪਏ ਨੇ।
ਤੇ ਇਹਦੇ ਬਾਰੇ ਦੱਸੀ ਬਾਈ। ਹਾਂਜੀ। ਪਚਾਸੀ ਨੱਬੇ ਪੈਸੇ।
ਆਹ ਚੀਜ਼ ਥੋੜ੍ਹੀ ਥੋੜ੍ਹੀ ਬਾਈ ਹੋਈ ਵੀ ਆ, ਉੱਤੋਂ ਥੋੜ੍ਹਾ ਵਿਕੜ ਜਿਹਾ ਸੀ, ਥੋੜ੍ਹੇ ਥੋੜ੍ਹੇ ਮਗਰਾੜ ਨੇ ਸਾਈਡਾਂ ਤੋਂ ਇੰਨੇ ਹੋਏ ਸੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਟਰੈਕਟਰ ਸਾਰਾ ਓਰੀਜਨਲ ਲੱਗਾ।
ਠੀਕ ਹੈ, ਬਾਕੀ ਰੇਂਜ ਨਾਲ।
ਹਾਂ, ਰਿਮਾ ਰੁਮਾ ਦਾ ਹੋਰ ਵੱਟ ਜਾਣ ਪੂਰਾ ਵਧੀਆ ਬਾਈ।
ਇੰਜਨ ਗੇਅਰ ਦਾ ਕਿਵੇਂ? ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਵਧੀਆ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੇ ਹੈਵੀ ਫੁੱਕ ਲੱਗੀ ਹੈ ਟਰੈਕਟਰ ਸਾਰਾ।
ਹਾਂ ਜੀ, ਬਸ ਆਹ ਆਹ ਥੋੜ੍ਹੇ ਥੋੜ੍ਹੇ ਮਗਰਾੜ ਸੀ ਅੱਜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਥੋੜੇ ਮੋਟੇ ਮਗਰਿਆਟ ਹੋਏ ਨੇ, ਬਾਕੀ ਸਾਰਾ ਰੇਂਜ ਨਾਲ ਹੈ ਬਾਈ।
ਹਾਂ ਜੀ।
ਤੇ ਮਾਡਲ ਬਾਈ ਇਹ ਕਿੰਨੇ ਆ ਗਿਆ?
ਮਾਡਲ ਦੋ ਹਜ਼ਾਰ ਦੋ, ਇਹ ਦੂਜੇ ਆਮ ਦੋ ਸੌ ਪੈਂਹਠ ਨੂੰ ਇਹਦਾ ਚਲਾਈ ਚਲੂਈ ਦਾ ਫਰਕ ਆ। ਇੱਕ ਤਾਂ ਥੋੜ੍ਹਾ ਲੰਬਾ ਹੁੰਦਾ ਇਹ, ਇੱਕ ਆਹ ਚੀਜ਼ ਖੁੱਲ੍ਹੀ ਆ ਇਹਦੀ, ਚਲਾਈ 'ਚ ਜਾਣੀ ਪੂਰਾ ਪੂਰਾ ਵਧੀਆ ਹੋ ਹੁੰਦਾ।
ਚਲਾਈ ਦਾ ਫਰਕ ਹੈ। ਠੀਕ ਹੈ ਜੀ। ਠੀਕ ਹੈ ਜੀ। ਪੂਰਾ ਵਧੀਆ ਚਲਾਈ ਚ।
ਹਾਂ ਜੀ ਹਾਂ।
ਠੀਕ ਹੈ ਜੀ। ਤੇ ਮਾਡਲ ਦੋ ਹਜ਼ਾਰ ਦੋ ਤੇ ਰੇਟ ਬਾਈ
ਦੋ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਦੋ ਪੈਂਤੀ ਦਾ।
ਮੌਕੇ ਦਾ? ਦੋ ਲੱਖ ਪੈਂਤੀ ਹਜ਼ਾਰ ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਸਤਰੀ ਆ ਗਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਮਿੱਤਰੋ ਮੂਹਰੇ ਆ ਗਿਆ ਉਨਾਹਠ ਗਿਆਰਾਂ, ਦੇਖ ਸਕਦੇ ਹੋ ਤੁਸੀਂ। ਤੇ ਬਈ ਟਾਇਰਾਂ ਟੂਰਾਂ ਦੀ ਕੰਡੀਸ਼ਨ?
ਟਾਇਰ ਪਏ ਨੇ ਬਾਈ ਨੱਬੇ ਪਚਾਨਵੇਂ ਪੈਸੇ, ਮਗਰਲੇ ਬੀ ਕੇ ਟੀ ਦੇ, ਮੂਹਰਲੇ ਜੇ ਕੇ ਦੇ।
ਨੱਬੇ ਪਚਾਨਵੇਂ ਬਸ। ਠੀਕ ਹੈ ਜੀ।
ਅਠਾਨਵੇਂ ਮਾਡਲ ਆ, ਡੀ ਆਈ ਹੋਇਆ ਵਾ, ਪਾਵਰ ਸਟੀਅਰਿੰਗ, ਕੱਲੇ ਮਗਰਾੜ ਹੋਏ ਵਾ, ਨਾਲ ਦੇ ਰੀਜਨਲ ਮਗਰਾੜ ਨੇ, ਗਲੇ ਨਹੀਂ ਸੀ, ਰੰਗ ਘੱਟ ਸੀ, ਕੱਲੇ ਇਹ ਕਰਾਇਆ ਜ਼ਰੂਰ।
ਅਠਾਨਵੇਂ ਮਾਡਲ ਹੈ, ਡੀ ਆਈ ਹੋਇਆ ਹੋਇਆ, ਪਾਵਰ ਸਟੀਅਰਿੰਗ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਭਾਈ ਰੁਪਏ ਟੈਂਕੀ ਲੱਗੀ ਹੋਈ ਆ।
ਠੀਕ ਹੈ ਜੀ।
ਹਾਂ, ਇੰਜਣ ਗੇਅਰ ਦਾ ਪੂਰਾ ਵਧੀਆ ਬਾਈ, ਬਾਹ ਕੇ ਘੰਟਾ ਤਸੱਲੀ ਕਰਕੇ ਬੰਦਾ ਜਿਵੇਂ ਮਰਜ਼ੀ, ਕੋਈ ਆਪਾਂ ਨੂੰ ਸਾਰਾ ਕੋਈ ਸਾਰਾ ਹੁੱਕਾ ਪੂਰਾ ਜਗਾੜ ਵਧੀਆ, ਚਲਾਈ ਦਾ ਪੂਰਾ ਵਧੀਆ, ਇੰਜਣ ਗੇਅਰ ਦਾ ਓਕੇ ਆ ਬਾਈ।
ਇੰਜਨ ਗੇਅਰ ਦਾ ਕਿਵੇਂ ਦਾ? ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਵਧੀਆ ਬਾਈ, ਪੂਰਾ ਵਧੀਆ ਜੁਗਾੜ ਲੱਗਿਆ ਹੋਇਆ। ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਘੋੜਾ ਬੰਪਰ ਲੱਗਿਆ, ਓਰੀਜਨਲ ਡੀ I, ਮਾਡਲ ਉੱਨੀ ਸੌ ਅਠਾਨਵੇਂ,
ਤੇ model ਕਿੰਨੇ ਆ ਗਿਆ? ਅਠਾਨਵੇਂ। ਅਠਾਨਵੇਂ ਮਾਡਲ ਦਾ ਰੇਟ ਬਾਈ?
ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ,
ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਮੌਕੇ ਦਾ।
ਮੌਕੇ ਸਵਾ ਤਿੰਨ ਦਾ ਦੇ ਦੇਂਗੇ।
ਸਵਾ ਤਿੰਨ ਦਾ ਮੌਕੇ ਤੇ ਬਣੂ ਬਾਈ।
ਪੀ ਵੀ ਉੱਨੀ ਬਰਨਾਲੇ ਦੇ ਨੰਬਰ ਆ,
ਮੂਹਰੇ ਬਰਨਾਲੇ ਦਾ ਨੰਬਰ ਹੈ, ਘੋੜਾ ਬੰਪਰ ਲੱਗਿਆ ਹੋਇਆ, ਸਿੰਪਲ ਕੱਪੜੇ ਵਾਲੀ ਛਤਰੀ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ। ਆਓ ਵੀ ਮਿੱਤਰੋ, ਮੂਹਰੇ ਅੱਠ ਸੌ ਪਚਵੰਜਾ ਆ ਗਿਆ, ਸਰਦਈ ਕਲਰ 'ਚ ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਈ ਦੱਸੀ ਇਹਦੇ ਬਾਰੇ।
ਦੋ ਹਜ਼ਾਰ ਮਾਡਲ ਆ ਬਾਈ, ਟਾਇਰ ਨਵੇਂ ਆ ਚਾਰੇ ਜੇ ਕੇ ਕੰਪਨੀ ਦੇ, ਮਾੜੇ ਮੋਟੇ ਜਿਹੇ ਮਗਰਾੜ ਹੋਏ ਵੀ ਨੇ ਟੱਚਿੰਗ ਬਾਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮਾੜੇ ਮੋਟੇ।
ਹਾਂ, ਜਿਹੜੀ ਚੀਜ਼ ਹੋਈ ਵੀ ਆ।
ਠੀਕ ਹੈ ਜੀ।
ਇੰਜਣ ਗੇਅਰ ਦਾ ਸਹੀ ਆ, ਸੈਲਫ ਸਟਾਰਟ ਆ।
ਸੈਲਫ ਸਟਾਰਟ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ, ਦੋ ਹਜ਼ਾਰ ਮਾਡਲ ਹੈਗਾ, ਬਾਡੀ ਬੂਡੀ ਦਾ ਸਾਰਾ ਇੰਜਣ ਲਗਾ।
ਦੋ ਹਜ਼ਾਰ ਮਾਡਲ, ਸਾਰਾ ਰੀਜਨਲ ਹੈ ਬਾਈ, ਪੰਜਾਬ ਨੰਬਰ, ਟਾਇਰ ਤਾਂ ਰਪੀ ਪਏ ਨੇ ਹਨਾ।
ਹਾਂ, ਪੰਜਾਬ ਨੰਬਰ, ਨਵੇਂ ਹੀ ਨੇ ਟਾਇਰ ਤਾਂ।
ਹਾਂ, ਬਾਹਰ ਪੰਪ ਵਾਲਾ ਆ ਗਿਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਹਾਂ
ਤੇ ਰੇਟ ਕਿੰਨਾ ਆ ਗਿਆ ਬਾਈ?
ਦੋ ਲੱਖ ਪੈਂਹਠ ਹਜ਼ਾਰ ਰੁਪਈਆ,
ਦੇਣਾ ਕਿੰਨੇ ਦਾ?
ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਇਸ ਤੋਂ ਇਲਾਵਾ ਬਾਈ ਸੰਦੇ ਹੋਰ ਵੀ ਹੁੰਦੇ ਆ?
ਹਾਂ, ਹੈਗੇ ਟਰੈਕਟਰ ਤਾਂ, ਮਤਲਬ ਦੋ ਘਰੇ ਖੜ੍ਹੇ ਨੇ, ਲਿਆਂਦੇ ਨੇ ਅੱਜ ਮੈਂ ਅਤੇ ਬਾਕੀ ਐਂ ਚ ਆਈ ਜਾਂਦਾ, ਵਿਕੀ ਜਾਂਦਾ, ਚੱਲੀ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੇ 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 ਘਰੇ ਨੇ?
ਹਾਂਜੀ, ਪੰ ਪੰਤਾਲੀ ਗਿਆਰਾਂ ਖੜ੍ਹਾ ਵਾ ਇੱਕ ਸੋਨਾਲੀਕਾ ਪੈਂਤੀ ਵਾਲਾ ਗਾ।
ਠੀਕ ਹੈ ਜੀ।
ਹਾਂਜੀ,
ਤੇ ਉਹਨਾਂ ਦਾ ਰੇਟ ਕਿੰਨਾ?
ਪੰਤਾਲੀ ਗਿਆਰਾਂ ਬਾਈ ਰੇਟ ਤਾਂ ਇੱਕ ਲੱਖ ਪੈਂਤੀ ਹਜ਼ਾਰ ਕਰਦੇ, ਨੜਿਨਵੇਂ ਮਾਡਲ ਆ, ਟਾਇਰ ਤੀਹ ਪੈਂਤੀ ਕੁ ਪੈਸੇ ਕੰਮ ਦੇਣ ਵਾਲੇ, ਟਰੈਕਟਰ ਓਰੀਜਨਲ ਹੀ ਆ ਸਾਰਾ, ਇੱਕ ਲੱਖ ਪੰਦਰਾਂ ਕੁ ਹਜ਼ਾਰ ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਇਹ ਤਾਂ ਤਿਆਰ ਕਰਨ ਵਾਲਾ ਉਹਨੂੰ।
ਠੀਕ ਹੈ ਜੀ।
ਹੂੰ
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।